ਵਿਆਹ ਵਾਲੇ ਦਿਨ ਘੋੜੀ ਵਾਲਾ ਲਾੜਾ ਹੋਇਆ ਗਾਇਬ। ਲੜਕੀ ਵਾਲਿਆਂ ਵਿਆਹ ਲਈ ਕੀਤਾ ਸੀ ਪੈਲਸ ਬੁੱਕ। ਸਾਰਾ ਦਿਨ ਬਰਾਤ ਰਹੇ ਉਡੀਕਦੇ। ਲੜਕੀ ਵਾਲਿਆਂ ਵੱਲੋਂ ਵਿਆਹ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਸਨ ਅਤੇ ਉਹਨਾਂ ਵੱਲੋਂ ਬਰਾਤ ਦੇ ਸਵਾਗਤ ਅਤੇ ਵਿਆਹ ਦੀਆਂ ਰਸਮਾਂ ਲਈ ਪੈਲਸ ਵੀ ਬੁੱਕ ਕਰਵਾਇਆ ਸੀ, ਪਰ ਲਾੜੇ ਦੇ ਗਾਇਬ ਹੋਣ ਕਾਰਨ ਸਾਰੀਆਂ ਖੁਸ਼ੀਆਂ ਧਰੀਆਂ ਧਰਾਈਆਂ ਹੀ ਰਹਿ ਗਈਆਂ। ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਵਿਆਹ ਵਾਲੇ ਦਿਨ ਲਾੜਾ ਘਰੋਂ ਗਾਇਬ ਹੋ ਗਿਆ ਅਤੇ ਲੜਕੀ ਵਾਲਿਆਂ ਨੇ ਬਰਾਤ ਲਈ ਪੈਲਸ ਬੁੱਕ ਕਰਵਾਇਆ ਸੀ ਅਤੇ ਸਾਰਾ ਦਿਨ ਉਹ ਬਰਾਤ ਨੂੰ ਉਡੀਕਦੇ ਰਹੇ। ਦੱਸਿਆ ਜਾ ਰਿਹਾ ਹੈ ਕਿ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਘਰੋਂ ਲਾੜਾ ਹੋਇਆ ਸੀ ਗਾਇਬ।
ਮੇਰਾ ਕਿਸੇ ਮਤਲਬ ਵੀ ਮੇਰਾ ਬੋਆਏਫਰੈਂਡ ਸੀਗਾ, ਉਹਨਾਂ ਨਾਲ ਮੇਰਾ ਰਿਲੇਸ਼ਨ ਰਿਹਾ 1.5 ਸਾਲ। ਉਸ ਤੋਂ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਅਤੇ ਉਹਨਾਂ ਨੇ ਨਾਂਹ ਕਰ ਦਿੱਤੀ ਸੀ ਵਿਆਹ ਲਈ ਅਤੇ ਫਿਰ ਮੈਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਸਾਡਾ ਸਟੈਂਪ ਪੇਪਰ 'ਤੇ ਲਿਖਾਈ ਹੋਈ ਸੀ, 11ਵੇਂ ਮਹੀਨੇ ਵਿਆਹ ਹੋਊਗਾ। ਫਿਰ ਮੁੱਕਰਿਆ, ਫਿਰ ਅਸੀਂ ਦਰਖਾਸਤ ਦਿੱਤੀ ਅਤੇ ਹੁਣ ਫਿਰ ਸਾਰੇ ਮਤਲਬ ਵੀ ਪੰਚਾਇਤ 'ਚ ਹਾਂ ਕਰ ਦਿੰਦਾ ਹੈ ਅਤੇ ਬਾਅਦ ਵਿੱਚ ਉਹਨਾਂ ਨੇ ਚੂੜੀਆਂ ਪਵਾਈਆਂ ਅਤੇ ਫਿਰ ਵਿਆਹ ਕੱਲ੍ਹ ਸੀ ਮੇਰਾ ਅਤੇ ਕੱਲ੍ਹ ਉਹ ਭੱਜ ਗਿਆ।
ਕਿੱਥੋਂ ਦਾ ਸੀ ਮੁੰਡਾ?
ਹਾਂ, ਮੁੰਡਾ ਮਕਬੂਲਪੁਰੇ ਦਾ ਸੀ।
ਮਕਬੂਲਪੁਰੇ ਦਾ।
ਕਿੰਨੀ ਦੇਰ ਹੋ ਗਈ ਤੁਹਾਡੇ ਰਿਲੇਸ਼ਨ 'ਚ? ਕਿੰਨੀ ਦੇਰ ਤੁਹਾਡੇ ਨਾਲ ਰਿਲੇਸ਼ਨ?
ਸਾਡਾ ਰਿਲੇਸ਼ਨ 1.5 ਸਾਲ ਚੱਲਿਆ।
1.5 ਸਾਲ ਰਿਹਾ ਹੈਗਾ।
ਹਾਂਜੀ।
ਤੇ ਅੱਛਾ, ਕੱਲ ਵਿਆਹ ਸੀ, ਸਾਰੀਆਂ ਤਿਆਰੀਆਂ ਹੋਈਆਂ ਸੀ?
ਹਾਂਜੀ।
ਅੱਛਾ, ਤੇ ਉਹ ਭੱਜ ਗਿਆ? ਤੇ ਉਹਨਾਂ ਦੇ ਮਾਂ ਪਿਓ ਵੱਲੋਂ ਕੀ ਕਿਹਾ ਗਿਆ?
ਹਾਂਜੀ। ਉਹਨਾਂ ਦੇ ਮਾਂ ਪਿਓ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ, ਉਹ ਵੀ ਸਾਰੇ ਚਲੇ ਗਏ ਹੋਏ ਨੇ ਇਸ ਵਕਤ।
ਮੈਂ ਤੁਹਾਡੇ ਸਾਹਮਣੇ ਸਾਰਿਆਂ ਦੀ ਚਾਲ ਹੈਗੀ ਹੈ।
ਹਾਂਜੀ।
ਹੁਣ ਤੁਸੀਂ ਥਾਣੇ ਕੀ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨੂੰ ਜੇਲ੍ਹ ਹੋਵੇ।
ਮੁੰਡੇ ਦੀ ਉਮਰ ਕਿੰਨੀ ਸੀ?
22 ਸਾਲ।
ਠੀਕ ਹੈ।
ਤੇ ਚੂੜੀਆਂ ਵੀ ਬਕਾਇਦਾ ਪਾ ਕੇ ਗਏ ਇਹਨੂੰ ਆਪ। ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ।
ਇਸ ਤੋਂ ਪਹਿਲੇ ਤੇ ਪੁਲਿਸ ਨੇ ਇਸ ਬਾਰੇ ਕੰਪਲੇਂਟ ਕੀਤੀ ਸੀ ਤੁਸੀਂ?
ਹਾਂਜੀ, ਇਹਨਾਂ ਨੇ ਇੱਕ ਦੋ ਵਾਰੀ ਆਏ ਹੈ ਕਿ ਮਤਲਬ ਇੱਦਾਂ ਮੁੱਕਰਦੇ ਪਏ ਨੇ ਵਿਆਹ ਤੋਂ, ਤਾਂ ਬਟ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਇੱਥੇ ਨਹੀਂ ਆ, ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤਾਂ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਮਤਲਬ ਵੀ ਗਵਾਚ ਗਿਆ, ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ।
ਮੈਂ ਤੁਹਾਡੇ ਹਿਸਾਬ ਨਾਲ ਉਹਨਾਂ ਨੂੰ ਪਤਾ ਸਾਰੇ ਪਰਿਵਾਰ ਨੂੰ ਕਿ ਕਿੱਥੇ ਗਿਆ ਹੈ, ਉਹਨਾਂ ਦੀ ਚਾਲ ਹੈਗੀ ਸਰ।
ਸਰ, ਪਤਾ ਹੀ ਆ ਤਾਂ ਸਰ ਹੁਣ ਆਪ ਵੀ ਘਰ ਨਹੀਂ ਹੈਗੇ।
ਉਹ ਉਹਨਾਂ ਨਾਲ ਗੱਲਬਾਤ ਹੋਈ ਹੈ ਇਸ ਮਸਲੇ ਨੂੰ ਲੈ ਕੇ?
ਹੋਈ ਸੀ, ਹੋਈ ਸੀ। ਹੁਣ ਉਹ ਕਹਿੰਦੇ, ਉਹ ਕਹਿ ਰਹੇ ਜੀ ਸਾਡੇ ਹੱਥੋਂ ਬਾਅਦ ਆ ਜੀ।
ਉਹ ਕੀ ਕਹਿ ਰਹੇ ਹੁਣ? ਅੱਛਾ ਜੀ, ਤੇ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਹੋ, ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਸੀ ਸਾਰੀਆਂ, ਤੇ ਕੀ ਹੋਇਆ ਕੀ ਆ?
ਹਾਂਜੀ ਹਾਂਜੀ, ਸਭ ਕੁਛ ਹੋ ਚੁੱਕਾ ਜੀ।
ਮੁੰਡਾ ਰਾਤ ਭੱਜਿਆ ਕਿ ਕਿੱਦਾਂ, ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਭੱਜ ਚੁੱਕਾ?
ਇਹ ਤੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ। ਦੇਖੋ ਜੀ, ਸਾਨੂੰ ਤੇ ਇਹ ਕਹਿੰਦੇ ਜੀ ਅਸੀਂ ਤੁਸੀਂ ਤਿਆਰੀਆਂ ਕਰੋ, ਅਸੀਂ ਸਵੇਰੇ ਬਰਾਤ ਲੈ ਕੇ ਆ ਰਹੇ ਹਾਂ।
ਹਾਂਜੀ।
ਠੀਕ ਆ, ਜਦੋਂ ਆਪਾਂ ਤਿਆਰੀਆਂ ਤੁਰੀਆਂ ਕੀਤੀਆਂ, ਕੋਈ ਬਰਾਤ ਨਹੀਂ, ਮੁੜ ਕੇ ਮੌਕੇ 'ਤੇ ਆਣ ਕੇ ਸਾਨੂੰ ਕਹਿ ਤਾ ਜੀ ਮੁੰਡਾ ਘਰੋਂ ਭੱਜ ਗਿਆ।
ਇਹ ਇਹਨਾਂ ਦੱਸਣ ਮੁਤਾਬਕ, ਲੜਕੀ ਦੀ ਦਰਖਾਸਤ ਮੁਤਾਬਕ ਦੱਸਣ ਦੇ, ਇਹਨਾਂ ਦੋਵਾਂ ਦਾ ਅਫੇਅਰ ਸੀ ਕਿਤੇ ਪਹਿਲਾਂ। ਬਾਅਦ 'ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਂਦੇ ਹਾਂ ਅਤੇ ਮੈਰਿਜ ਦੌਰਾਨ ਹੁਣ ਮੁੰਡਾ ਵਿਆਹ ਭੱਜ ਚੁੱਕਾ ਘਰੋਂ, ਮੁੰਡਾ ਘਰੇ ਨਹੀਂ ਹੈਗਾ ਅਤੇ ਇਹਨਾਂ ਦਾ ਅਸੀਂ ਦਰਖਾਸਤ ਇਹਨਾਂ ਨੂੰ ਕਹਿੰਦੇ ਦਿਓ ਇੱਕ, ਅਸੀਂ ਪੜਤਾਲ ਕਰਦੇ ਹਾਂ ਪ੍ਰੋਪਰ। ਅਤੇ ਲੜਕੀ ਤਾਂ ਇਹੋ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਅਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ, ਅਤੇ ਉਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
ਜੀ ਸਰ, ਇਹਦਾ ਕਿੱਥੋਂ ਦਾ ਰਹਿਣ ਵਾਲਾ ਜਿਹੜਾ?
ਲੜਕੇ ਦਾ ਨਾਮ ਮਨਦੀਪ ਸਿੰਘ ਆ, ਇੱਥੋਂ ਲੋਕਲ ਮਕਬੂਲਪੁਰ ਥਾਣੇ ਦੇ ਏਰੀਏ ਦਾ ਰਹਿਣ ਵਾਲਾ।
ਅੱਛਾ ਜੀ।
ਹਾਂਜੀ।
ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ, ਇਹ ਮੌਕੇ 'ਤੇ ਜਿਹੜਾ ਭੱਜਿਆ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਇਸ ਟਾਈਮ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਫਿਲਹਾਲ?
ਉਹਦੇ ਬਾਰੇ ਅਸੀਂ ਪੜਤਾਲ ਕਰਨਾ, ਸਾਰਾ ਪੜਤਾਲ ਕਰਾਂਗੇ, ਜੋ ਵੀ ਪੜਤਾਲ ਦੌਰਾਨ ਤੱਥ ਸਾਹਮਣੇ ਆਏ, ਲਿਆਵਾਂਗੇ ਤਫਤੀਸ਼ 'ਚ।
ਜੀ। ਠੀਕ ਹੈ।
ਸਰ, ਮੁੰਡਾ ਹੈ ਕਿੰਨੇ ਕੁ ਸਾਲਾਂ ਦਾ ਸੀ ਮੁੰਡਾ?
ਮੁੰਡਾ ਇਹਨਾਂ ਦੇ ਦੱਸਣ ਮੁਤਾਬਕ 25-26 ਸਾਲ ਦਾ ਮੁੰਡਾ ਵਾ ਅਤੇ ਕੁੜੀ ਦੀ ਏਜ ਵੀ 18 ਤੋਂ ਅਬਾਵ ਆ, ਦੋਵੇਂ ਮੇਜਰ ਨੇ ਅਤੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਅੱਛਾ ਜੀ।